ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਨਾ ਕੋਈ ਝੂਠ, ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਮੋਹਰਾਂ ਕਿੱਥੇ ਲਾਓਗੇ? ਜੀਪ ਤੇ। ਮੋਹਰਾਂ ਕਿੱਥੇ ਲਾਓਗੇ? ਜੀਪ ਤੇ। ਕੁਲਵੀਰ ਸਿੰਘ ਰਿੰਕਾ ਜਿੰਦਾਬਾਦ। ਕੁਲਵੀਰ ਸਿੰਘ ਰਿੰਕਾ ਜਿੰਦਾਬਾਦ। ਕੁਲਵੀਰ ਸਿੰਘ ਰਿੰਕਾ ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਜੀਪ ਵਾਲਾ ਜਿੱਤੂਗਾ। ਜਿੱਤੂਗਾ ਬਈ ਜਿੱਤੂਗਾ, ਜੀਪ ਵਾਲਾ ਜਿੱਤੂਗਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰੰਜਾ। ਤਾਂ ਪੰਜਾਬ ਦੇ ਵਿੱਚ ਜੋ ਕਿ ਚੋਣਾਂ ਦਾ ਦਗਲ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਚੋਣ ਮੁਹਿੰਮ ਚੱਲ ਰਹੀ ਹੈ, ਤਾਂ ਅਸੀਂ ਦੌਰਾ ਕਰਦੇ ਕਰਦੇ ਅੱਜ ਵਾਰਡ ਨੰਬਰ ਚਾਰ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਦਾ ਉਮੀਦਵਾਰ ਕੁਲਵੀਰ ਸਿੰਘ ਜੀ ਰਿੰਕਾ, ਜੋ ਕਿ ਇੱਕ ਨੌਜਵਾਨ ਪੀੜ੍ਹੀ ਨੂੰ ਜੋ ਕਿ ਸੋਸ਼ਲ ਵਰਕਰ ਵੀ ਨੇ, ਪੂਰਾ ਮੁਹੱਲਾ ਨਿਵਾਸੀ ਉਹਨਾਂ ਦੇ ਨਾਲ ਹੈ। ਆਪਾਂ ਗੱਲ ਕਰਦੇ ਹਾਂ ਕੁਲਵੀਰ ਸਿੰਘ ਜੀ ਰਿੰਕੇ ਜੀ ਨਾਲ। ਆਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ?
ਕੁਲਵੀਰ ਸਿੰਘ ਰਿੰਕਾ ਜੀ।
ਕੁਲਵੀਰ ਜੀ ਰਿੰਕਾ ਜੀ, ਜੋ ਤੁਸੀਂ ਇਹ ਚਾਰ ਨੰਬਰ ਵਾਰਡ ਦੇ ਵਿੱਚ ਚੋਣ ਲੜਨ ਜਾ ਰਹੇ ਹੋ, ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਜੀ। ਆ ਮੇਰੇ ਭਾਈ ਖੜੇ ਨੇ ਸਾਰੇ ਸਾਥ, ਇਹਨਾਂ ਦੇ ਸਾਥ ਨਾਲ ਹੀ ਖੜਾ ਹੋਇਆ ਮੈਂ, ਤੇ ਜੋ ਵੀ ਇਹ ਕਹਿਣਗੇ ਇਹਨਾਂ ਦੇ ਨਾਲ ਚੱਲ ਕੇ ਸਾਰੇ ਕੰਮ ਰੁਕੇ ਹੋਏ ਨੇ ਜਿਹੜੇ, ਸਾਰੇ ਕੰਮ ਕਰਾਂਗੇ ਆਪਾਂ। ਜਿੱਥੇ ਜਿੱਥੇ ਲੋੜ ਹੋਈ ਆਪਾਂ ਹਾਜ਼ਰ ਰਵਾਂਗੇ।
ਕੁਲਵੀਰ ਜੀ, ਇੱਕ ਨਾਰਾ ਬਹੁਤ ਹੀ ਪਾਪੂਲਰ ਹੋ ਰਿਹਾ ਹੈ, ਤੁਸੀਂ ਸਾਰਾ ਦਿਨ ਫੇਸਬੁੱਕ ਤੇ ਦੇਖਦੇ ਹੋ ਕਿ ਨਾ ਕੋਈ ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਕੀ ਇਸ ਗੱਲ ਤੇ ਸਹਿਮਤ ਹੋ?
ਬਿਲਕੁਲ ਜੀ ਬਿਲਕੁਲ, ਕੰਮ ਸਾਰੇ ਹੀ ਕਰਾਂਗੇ ਆਪਾਂ, ਜਿਹੜੇ ਰੁਕੇ ਨੇ ਉਹ ਸਾਰੇ ਚਲਾਵਾਂਗੇ ਆਪਾਂ ਕੰਮ, ਕੋਈ ਛੱਡਣਾ ਹੀ ਨਹੀਂ ਕੰਮ ਆਪਾਂ ਜੀ।
ਕਿੰਨਾ ਕੁ ਮੁਹੱਲਾ ਨਿਵਾਸੀਆਂ ਦਾ ਤੁਹਾਨੂੰ ਪ੍ਰੇਮ ਪਿਆਰ ਮਿਲਿਆ ਹੈ? ਕਿੰਨਾ ਕੁ ਬਰਾਦਰੀਆਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ?
ਮੈਨੂੰ ਸਾਰੀਆਂ ਬਰਾਦਰੀਆਂ ਨੇ ਸਮਰਥਨ ਦਿੱਤਾ, ਇਹਨਾਂ ਦੀ ਸਹਿਯੋਗ ਨਾਲ ਹੀ ਖੜਾ ਹੋਇਆ ਮੈਂ। ਤਾਂ ਹੋਣਾ ਵੀ ਨਹੀਂ ਸੀ, ਪਰ ਇਹਨਾਂ ਨੇ ਧੱਕੇ ਨਾਲ ਮੈਨੂੰ ਕਹਿੰਦੇ ਵੀ ਸਾਨੂੰ ਲੋੜ ਹੈ ਤੇਰੇ ਵਾਰਡ 'ਚ, ਵੀ ਸਾਨੂੰ ਅਸੀਂ ਖੜਾ ਕੀਤਾ, ਵੀ ਸਾਡੇ ਨਾਲ ਚੱਲ ਤੂੰ, ਜਿਹੜੇ ਕੰਮ ਰੁਕੇ ਨੇ ਕਰਾਈ ਨਾਲ ਸਾਰੇ।
ਆਪਾਂ ਇੱਕ ਵਾਰ ਗੱਲ ਕਰਦੇ ਹਾਂ ਜੋ ਵੀ ਇਹਨਾਂ ਦੇ ਸਮਾਜ ਦੇ ਭਾਈ ਬੰਧੂ ਜਾਂ ਰਿਸ਼ਤੇਦਾਰ ਮਿੱਤਰ ਪਿਆਰੇ ਆਏ ਨੇ। ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਦਿਆਲ ਸਿੰਘ ਜੀ ਜਥੇਦਾਰ।
ਜਥੇਦਾਰ ਗੁਰਦਿਆਲ ਸਿੰਘ ਜੀ ਸਾਡੇ ਨਾਲ ਜੁੜੇ ਨੇ। ਗੁਰਦਿਆਲ ਜੀ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕਿਹੜੀ ਰੂਪਰੇਖਾ ਦੇਖ ਕੇ ਤੁਸੀਂ ਕੁਲਵੀਰ ਸਿੰਘ ਰਿੰਕੇ ਨੂੰ ਤਿਆਰ ਕੀਤਾ?
ਇਹ ਆਪਣੇ ਨਾਲ ਪਹਿਲਾਂ ਤੋਂ ਵੀ ਤੁਰਦੇ ਨੇ ਜੀ, ਇਹ ਬੰਦੇ ਬਹੁਤ ਠੀਕ ਨੇ ਜੀ, ਬਹੁਤ ਵਧੀਆ ਕੰਮ ਕਰਨਗੇ। ਸਾਰੇ ਵਿਹੜੇ ਨੇ ਇਤਫਾਕ ਨਾਲ ਇਹਨੂੰ ਖੜਾ ਕਰਿਆ ਜੀ।
ਇਸ ਗੱਲ ਦੀ ਪੂਰੀ ਗਰੰਟੀ ਹੈ ਕਿ ਪੂਰੀ ਬਰਾਦਰੀ ਜਿੰਨਾ ਵੀ ਭਾਈਚਾਰਾ ਇਸ ਦੇ ਨਾਲ ਹੈ ਜੀ?
ਹਾਂਜੀ, ਸਾਰਾ ਭਾ- ਭਾਈਚਾਰਾ ਨਾਲ ਹੈ ਜੀ। ਕੰਮ ਬਹੁਤ ਵਧੀਆ ਕਰਨਗੇ, ਇਸੇ ਕਰਕੇ ਸਾਰਿਆਂ ਨੇ ਇਕੱਠੇ ਕਰਕੇ ਖੜ- ਖੜਾ ਕਰਿਆ ਇਸ ਨੂੰ ਜੀ।
ਸਾਡੇ ਨਾਲ ਬਹੁਤ ਬਹੁਤ ਧੰਨਵਾਦ ਜੀ ਗੁਰਦਿਆਲ ਸਿੰਘ ਜੀ ਦਾ। ਸਾਡੇ ਨਾਲ ਸਾਡੇ ਮਿੱਠੂ ਜੀ, ਸਾਡੇ ਚਾਚਾ ਜੀ ਲੱਗਦੇ ਨੇ। ਮਿੱਠੂ ਜੀ, ਮੈਂ ਇੱਕ ਗੱਲ ਸੁਣਨਾ ਚਾਹੁੰਦਾ ਚਾਚਾ ਜੀ ਵੀ ਤੁਹਾਡਾ ਕਿੰਨਾ ਕੁ ਸਮਰਥਨ ਤੁਹਾਡੀ ਬਰਾਦਰੀ ਦਾ ਕੁਲਵੀਰ ਸਿੰਘ ਜੀ ਰਿੰਕੇ ਨੂੰ ਦਿੱਤਾ ਜੀ?
ਸਾਡਾ ਸਾਡੇ ਜਿਹੜੇ ਘਰ ਨੇ ਸਭ ਇਹਦੇ ਨਾਲ ਨੇ, ਸਾਰੇ ਸਹਿਮਤ ਨੇ ਬਿਲਕੁਲ। ਅਸੀਂ ਇਹਨੂੰ ਖੜਾ ਕੀਤਾ ਜੀ।
ਵੀ ਜਿੱਤ ਦਵਾ ਕੇ ਹਟੋਗੇ ਪੱਕਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਸ ਗੱਲ ਦਾ ਵਾਅਦਾ ਕਰਦੇ ਹੋ?
ਹਾਂਜੀ, ਪੱਕਾ ਜੀ ਪੱਕਾ।
ਸਾਡੇ ਰੂਪ ਜੀ, ਉਹ ਵੀ ਸਾਡੇ ਨਾਲ ਜੁੜੇ ਨੇ। ਰੂਪ ਜੀ, ਦੇਖੋ, ਐਮਸੀ ਚੋਣਾਂ ਪਹਿਲਾਂ ਵੀ ਬਹੁਤ ਆਈਆਂ ਤੇ ਲੰਘ ਵੀ ਗਈਆਂ, ਤੁਸੀਂ ਕੁਲਵੀਰ ਸਿੰਘ ਜੀ ਦਾ ਚਿਹਰਾ ਹੀ ਕਿਉਂ ਉਚਾਰਿਆ?
ਸਾਨੂੰ ਜੇ ਪਸੰਦ ਲੱਗਿਆ ਸੀ, ਸਾਰੇ ਵਾਰਡ ਨੇ ਇਕੱਠ ਕਰਕੇ ਅਸੀਂ ਸਮਰਥਨ ਦਿੱਤਾ। ਸਾਰੇ ਵਾਰਡ ਨੇ, ਸਾਰੀ ਬਰਾਦਰੀ ਨੇ ਏਕਾ ਕਰਕੇ ਸਾਨੂੰ ਚਿਹਰਾ ਠੀਕ ਲੱਗਿਆ ਤਾਂ ਤਾਂ ਦਿੱਤਾ ਸੀ।
ਬਹੁਤ ਹੀ ਭਰਮਾ ਹੁੰਗਾਰਾ ਤੇ ਬਹੁਤ ਹੀ ਵਧੀਆ ਸਮਰਥਨ ਜੋ ਕਿ ਕੁਲਵੀਰ ਸਿੰਘ ਜੀ ਰਿੰਕੇ ਨੂੰ ਦਿੱਤਾ ਗਿਆ ਹੈ ਪੂਰੇ ਮੁਹੱਲਾ ਨਿਵਾਸੀਆਂ ਵੱਲੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਜੀਪ।
ਜੀਪ।
ਜੀਪ ਤੋਂ ਇੱਕੀ ਤਰੀਕ ਨੂੰ ਜੀਪ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਕੁਲਵੀਰ ਰਿੰਕੇ ਨੂੰ ਕਾਮਯਾਬ ਬਣਾਓ। ਬਸ ਇਹੀ ਉਮੀਦ ਕਰਦੇ ਹਾਂ ਕਿ ਕੁਲਵੀਰ ਸਿੰਘ ਜੀ ਰਿੰਕਾ ਇੱਕੀ ਤਰੀਕ ਨੂੰ ਆਪਣੀ ਚੋਣ ਜਿੱਤ ਕੇ ਮੁਹੱਲਾ ਨਿਵਾਸੀਆਂ ਦੀ ਝੋਲੀ ਪਾਏ। ਰਿੰਕਾ ਜੀ, ਇੱਕ ਗੱਲ ਹੋਰ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਚੋਣ ਜਿੱਤ ਗਏ ਤਾਂ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਆਪਾਂ ਦੇਖ ਆਪਣੇ ਸਾਰੇ ਭਾਈਚਾਰੇ ਨਾਲ ਸਲਾਹ ਕਰਾਂਗੇ ਵੀ ਜਿਹੜੇ ਕਹਿਣਗੇ ਉਹਨਾਂ ਨਾਲ ਚੱਲਾਂਗੇ ਆਪਾਂ।
ਇਹ ਬਹੁਤ ਹੀ ਸਲਾਹੁਣਯੋਗ ਕਦਮ ਹੈ ਕਿ ਕੋਈ ਉਸ ਦਾ ਆਪਦਾ ਡਿਸੀਜਨ ਨਹੀਂ। ਉਹ ਕਹਿੰਦੇ ਨੇ ਵੀ ਜਿਵੇਂ ਪਰਿਵਾਰ, ਜਿਵੇਂ ਮੇਰਾ ਭਾਈਚਾਰਾ ਮੇਰੀ ਵੋਟ ਜਿੱਥੇ ਵੀ ਪਵਾਊਗਾ, ਮੈਂ ਉਹਨਾਂ ਦੇ ਨਾਲ ਆ। ਇੰਨਾ ਕਹਿੰਦਾ ਹੋਇਆ ਮੈਂ ਖੀਮਾ ਦਾ ਇਜਾਜ਼ਤ ਆ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ ਚੁਰਾਸੀ। ਧੰਨਵਾਦ ਜੀ।